ਸੋ ਇਹ ਮੈਂ ਚਾਹੁੰਦਾ ਕਿ ਹਰ ਕਿਸਾਨ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ, ਕਿਉਂਕਿ ਮੈਂ ਇਹ ਕਿਤਾਬ ਤੇ ਝਾਤ ਮਾਰੀ ਆ ਤਾਂ ਪਤਾ ਲੱਗਿਆ ਕਿ ਡੇ ਬਾਏ ਜੀ।
ਕਿੰਨੂ ਇੱਕ ਮੁਰਗੀ ਹੈ ਜੀ।
ਜੀ।
ਮੁਰਗੀ ਆਂਡੇ ਦੇਈ ਜਾਵੇ ਤਾਂ।
ਦੋਸਤੋ, ਅੱਜ ਅਸੀਂ ਆਏ ਸੀ ਗੁਰਰਾਜ ਬਾਗ ਦੇ ਵਿੱਚ ਅੰਕਲ ਗੁਰਰਾਜ ਸਿੰਘ ਵਿਰਕ ਦੇ ਕੋਲ। ਸਾਨੂੰ ਪਤਾ ਲੱਗਿਆ ਸੀ ਕਿ ਉਹਨਾਂ ਨੇ ਬਾਗਬਾਨੀ ਦੇ ਉੱਪਰ ਇੱਕ ਕਿਤਾਬ ਲਿਖੀ ਆ, ਜਿਹਦੇ ਵਿੱਚ ਉਹਨਾਂ ਨੇ A ਤੋਂ ਲੈ ਕੇ Z ਤੱਕ ਸਾਰੀ ਜਾਣਕਾਰੀ ਦਿੱਤੀ ਆ। ਤੇ ਸਾਡੇ ਨਾਲ ਕਈ ਇਸ ਤਰ੍ਹਾਂ ਦੇ ਦਰਸ਼ਕ ਜੁੜੇ ਹੋਏ ਸੀ, ਕਈ ਮਿੱਤਰ ਜੁੜੇ ਹੋਏ ਸੀ, ਜਿਹੜੇ ਚਾਹੁੰਦੇ ਆ ਕਿ ਅਸੀਂ ਭਵਿੱਖ ਦੇ ਵਿੱਚ ਬਾਗ ਲਾਈਏ, ਜਿਹੜੇ ਚਾਹੁੰਦੇ ਕਿ ਅਸੀਂ ਕਣਕ ਝੋਨੇ ਤੋਂ ਹਟ ਕੇ ਕੁਝ ਕਰੀਏ। ਤਾਂ ਪਰ ਬਹੁਤ ਸਾਰੇ ਜਿਹੜੇ ਭੁਲੇਖੇ ਵੀ ਆ ਦੋਸਤੋ, ਇਹ ਸਾਡੇ ਦਿਮਾਗ ਦੇ ਵਿੱਚ ਪਾਏ ਜਾਂਦੇ ਨੇ ਕਿ ਬਾਗ ਦੇ ਵਿੱਚ ਇਹ ਚੀਜ਼ਾਂ ਦਾ ਲਾਸ ਹੋ ਜਾਂਦਾ ਜਾਂ ਇਹ ਆਮ ਬੰਦੇ ਲਈ ਕਿੰਨੀਆਂ ਔਖੀਆਂ ਨੇ ਇਹ ਚੀਜ਼ਾਂ। ਤਾਂ ਕੱਲੀ ਕੱਲੀ ਗੱਲ ਦਾ ਭੁਲੇਖਾ ਚੱਕ ਦੂਗੀ ਅੰਕਲ ਦੀ ਕਿਤਾਬ। ਸੋ ਇਹ ਮੈਂ ਚਾਹੁੰਦਾ ਕਿ ਹਰ ਕਿਸਾਨ ਨੂੰ ਇਹ ਕਿਤਾਬ ਪੜ੍ਹਨੀ ਚਾਹੀਦੀ, ਕਿਉਂਕਿ ਮੈਂ ਇਹ ਕਿਤਾਬ ਤੇ ਝਾਤ ਮਾਰੀ ਆ ਤਾਂ ਪਤਾ ਲੱਗਿਆ ਕਿ ਡੇ ਬਾਏ ਡੇ ਉਹਨਾਂ ਨੇ ਹਰੇਕ ਚੀਜ਼ ਆਪਣੀ ਕਿਤਾਬ ਦੇ ਵਿੱਚ ਲਿਖੀ ਆ। ਤੇ ਸਾਰਿਆਂ ਨਾਲੋਂ ਵਧੀਆ ਚੀਜ਼ ਆ ਕਿ ਕਿਤਾਬ ਦੇ ਮਗਰਲੇ ਪਾਸੇ ਉਹਨਾਂ ਨੇ ਇੱਕ ਰਜਿਸਟਰ ਲਾਇਆ, ਜਿਹਦੇ ਉੱਤੇ ਤੁਸੀਂ ਕਦੋਂ ਪਾਣੀ ਦਿੱਤਾ ਸੀ, ਕਦੋਂ ਕਿਹੜੀ ਬਿਮਾਰੀ ਆਈ, ਉਹਦੇ ਲਈ ਤੁਸੀਂ ਕਿਹੜੀ ਸਪਰੇਅ ਕੀਤੀ, ਕੀ ਕੀ ਤੁਹਾਡਾ ਤਜਰਬਾ ਰਿਹਾ, ਪੂਰਾ ਤਜਰਬਾ ਤੁਸੀਂ ਆਪਣਾ ਨੋਟ ਕਰ ਸਕਦੇ ਹੋ, ਤਾਂ ਕਿ ਅੱਗੇ ਤੋਂ ਭਵਿੱਖ ਦੇ ਵਿੱਚ ਤੁਹਾਨੂੰ ਉਹ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਆਪ ਹੀ ਉਹਦੇ ਬਾਰੇ ਉਹਦਾ ਹੱਲ ਕਰ ਸਕਦੇ ਹੋ। ਸੋ ਆਓ ਉਸ ਕਿਤਾਬ ਬਾਰੇ ਆਪਾਂ ਹੋਰ ਵੀ ਕੁਝ ਵਿਸ਼ੇਸ਼ ਗੱਲਾਂ ਅੰਕਲ ਜੀ ਨਾਲ ਕਰਦੇ ਹਾਂ ਜੀ। ਸੋ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਗਿਆ ਹੈ ਕਿ ਹਰ ਬੰਦਾ ਹੀ ਚਾਹੁੰਦਾ ਹੈ ਕਿ ਉਸ ਦੀ ਜਿਹੜੀ ਖੇਤੀ ਦੀ ਕਮਾਈ ਆ ਦੁੱਗਣੀ ਹੋਵੇ ਤੇ ਕੋਈ ਇਸ ਤਰੀਕੇ ਦੇ ਨਾਲ ਹੋਵੇ ਕਿ ਉਹਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਲਾਸ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਆਪਾਂ ਜਿਵੇਂ ਗੱਲ ਕੀਤੀ ਸੀ ਕਿ ਆਪਾਂ ਬਾਗ ਦੇ ਬਾਰੇ ਬਹੁਤ ਸਾਰੇ ਜਿਹੜੇ ਲੋਕਾਂ ਦੇ ਅਲੱਗ-ਅਲੱਗ ਵਿਚਾਰ ਨੇ ਔਰ ਬਹੁਤ ਸਾਰੇ ਨਵੇਂ ਕਿਸਾਨ ਆ ਜਿਹੜੇ ਇਸ ਪਾਸੇ ਆਉਣਾ ਚਾਹੁੰਦੇ ਨੇ, ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਇਸ ਦੇ ਲਈ ਸਾਡੇ ਨਾਲ ਨੇ ਅੱਜ ਸਰਦਾਰ ਗੁਰਰਾਜ ਸਿੰਘ ਵਿਰਕ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਸਮਾਂ ਦਿੱਤਾ, ਕਿਉਂਕਿ ਸਾਡੇ ਸਰੋਤਿਆਂ ਨੂੰ ਜਿਹੜੀ ਬਾਗ ਪ੍ਰਤੀ ਬਹੁਤ ਸਾਰੀ ਜਾਣਕਾਰੀ ਦੀ ਲੋੜ ਸੀ ਤੇ ਸਾਡੇ ਸੰਪਰਕ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਕਿਸਾਨ ਭਰਾ ਹੈਗੇ ਆ ਜਿਹੜੇ ਇਹ ਚਾਹੁੰਦੇ ਆ ਕਿ ਉਹ ਵੀ ਆਪਣੇ ਖੇਤ ਦੇ ਵਿੱਚ ਬਾਗ ਲਾਉਣ।
Thank you ਜੀ।
ਪਰ ਬਹੁਤ ਸਾਰੀਆਂ ਮਿੱਥ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਬਾਗ ਇੰਨੀ ਕੁ ਉਮਰ ਲੈਂਦਾ ਹੈ ਜੀ, ਇਸ ਤੋਂ ਬਾਅਦ ਇਹਨੂੰ ਇਹ ਬਿਮਾਰੀ ਪੈ ਜਾਂਦੀ ਹੈ ਜੀ, ਜਾਂ ਇਸ ਤਰ੍ਹਾਂ ਦੇ ਲਾਸ ਹੁੰਦੇ ਨੇ। ਤਾਂ ਕਈ ਚੀਜ਼ਾਂ ਜਿਹੜੀਆਂ ਲੋਕਾਂ ਤੱਕ ਨੌਲੇਜ ਪਹੁੰਚ ਹੀ ਨਹੀਂ ਸਕੀ ਤੇ ਡਰਦੇ ਲੋਕ ਇਸ ਪਾਸੇ ਆ ਨਹੀਂ ਸਕੇ। ਪਰ ਹਰ ਸਾਲ ਉਹ ਵਿਉਂਤ ਬਣਾਉਂਦੇ ਨੇ ਕਿ ਯਾਰ ਐਤਕੀ ਆਪਾਂ ਬਾਗ ਲਾ ਹੀ ਲੈਣਾ, ਤੇ ਫਿਰ ਉਹਨਾਂ ਨੂੰ ਕੋਈ ਨਾ ਕੋਈ ਬੰਦਾ ਵਿੱਚੋਂ ਇਸ ਤਰ੍ਹਾਂ ਦੀ ਜਾਣਕਾਰੀ ਦੇ ਦਿੰਦਾ ਜਿਹਦੇ ਨਾਲ ਉਹ ਡਰ ਜਾਂਦੇ ਨੇ ਜਾਂ ਉਹਨਾਂ ਨੂੰ ਲੱਗਦਾ ਕਿ ਯਾਰ ਇਹ ਚੀਜ਼ ਸੰਭਵ ਨਹੀਂ ਜਾਂ ਸੌਖੀ ਨਹੀਂ।
ਹਾਂਜੀ।
ਪਰ ਤੁਸੀਂ ਦੱਸਿਆ ਕਿ ਸੰਨ ਉੱਨੀ ਸੌ ਤਿਰਾਸੀ ਤੋਂ ਲੈ ਕੇ ਹੁਣ ਤੱਕ ਤੁਸੀਂ ਖੇਤੀ ਦੇ ਨਾਲ ਨਾਲ ਇੱਕ ਜਿਹੜਾ ਬਾਗ ਆ ਆਪਣੇ ਖੇਤ ਦੇ ਵਿੱਚ ਉਹ ਵੀ ਲਾਇਆ ਹੋਇਆ, ਤੇ ਤਕਰੀਬਨ ਜਿਸ ਬਾਗ ਦੇ ਵਿੱਚ ਆਪਾਂ ਖੜੇ ਆ ਤੇਈ ਸਾਲ ਇਸ ਬਾਗ ਨੂੰ ਹੋ ਚੁੱਕੇ ਨੇ।
ਹਾਂਜੀ ਹਾਂਜੀ।
ਤੇ ਤੁਹਾਡਾ ਤਜਰਬਾ ਕੀ ਕਹਿੰਦਾ ਜੀ ਕਿ ਜਿਹੜੀ ਆਪਣੀ ਆਮ ਖੇਤੀ ਆ ਤੇ ਜਿਹੜੀ ਇਹ ਬਾਗ ਦੀ ਖੇਤੀ ਹੈ, ਇਹ ਤੇ ਤੁਸੀਂ ਬਹੁਤ ਵੱਡਾ ਜਿਹੜਾ ਤਜਰਬਾ ਕੀਤਾ ਹੋਇਆ, ਉਹਦੇ ਬਾਰੇ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਾਓ ਜੀ।
ਪਹਿਲਾਂ ਤਰਸੇਮ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀ ਸਾਡੇ ਬਾਗ ਦੇ ਵਿੱਚ ਆਏ।
ਧੰਨਵਾਦ ਜੀ।
ਤੇ ਜਿਹੜਾ ਦੂਜਾ ਤੁਸੀਂ ਕੁਐਸਚਨ ਕੀਤਾ ਵੀ ਇਹਦਾ ਤਜਰਬਾ ਕੀ, ਮੈਂ ਉੱਨੀ ਸੌ ਤਿਰਾਸੀ ਤੋਂ ਬਾਗਬਾਨੀ ਚ ਆ ਗਿਆ ਸੀਗਾ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਮੈਂ ਬਾਗਬਾਨੀ ਦਾ ਲੜ ਨਹੀਂ ਛੱਡਿਆ ਗਾ।
ਜੀ। ਜੀ।
ਚਾਲੀ ਸਾਲ ਪਹਿਲਾਂ ਵੀ ਮੈਂ ਜਦੋਂ ਦਾ ਬਾਗ ਲਾਇਆ ਸੀ ਤੇ ਅੱਜ ਤੱਕ ਕੁਝ ਬਾਗ ਜਿਹੜੇ ਪੁਰਾਣੇ ਹੋ ਗਏ ਆ, ਉਹਨਾਂ ਨੂੰ ਅਸੀਂ ਵਾਈਂਡ ਅਪ ਵੀ ਕਰ ਦਿੱਤਾ। ਬਾਕੀ ਹੁਣ ਸਾਡੇ ਕੋਲ ਇੱਕ ਬਾਗ ਰਹਿ ਗਿਆ ਤੇ ਹੋਰ ਵੀ ਪਲਾਂਟੇਸ਼ਨ ਐਕਟੀ ਅਸੀਂ ਕੀਤੀ ਹੈ।
ਜੀ। ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਆਪਦੇ ਤਜਰਬੇ ਤੋਂ, ਚਾਲੀ ਸਾਲ ਦੇ ਤਜਰਬੇ ਤੋਂ ਇੱਕ ਬੁੱਕ ਲਿਖੀ ਹੈ ਜਿਹਦਾ ਨਾਮ ਹੈ ਕਿੰਨੂ ਦਾ ਰੋਜ਼ਨਾਮਚਾ ਰੱਖਿਆ।
ਜੀ। ਜੀ।
ਦੋ ਹਜ਼ਾਰ ਅੱਠ 'ਚ ਵੀ ਲਿਖੀ ਸੀ ਕਿਤਾਬ ਪਹਿਲਾਂ ਕਿੰਨੂ ਦਾ ਰੋਜ਼ਨਾਮਚਾ ਹੀ, ਇਹ ਹੁਣ ਨਵਾਂ ਐਡੀਸ਼ਨ ਲਿਖਿਆ।
ਜੀ। ਜੀ।
ਉਹਦੀ ਵੀ ਬਾਗਬਾਨਾਂ ਤੱਕ ਬਹੁਤ ਡਿਮਾਂਡ ਰਹੀ। ਬੜਾ ਚਿਰ ਉਹ ਮੈਥੋਂ ਹਰ ਸਾਲ ਹੀ ਜਿੰਨਾ ਜਿਵੇਂ ਜਿਵੇਂ ਪਤਾ ਲੱਗਦਾ ਸੀ, ਮੈਥੋਂ ਪੀ ਡੀ ਐਫ ਮੰਗਾ ਲੈਂਦਾ ਸੀ ਜਾਂ ਮੈਂ ਉਹ ਫ੍ਰੀ ਆਫ ਕਾਸਟ ਵੀ ਉਹਨਾਂ ਤੱਕ ਮੈਂ ਪਹੁੰਚਾ ਦਿੰਦਾ ਸੀਗਾ।
ਜੀ। ਜੀ।
ਹੁਣ ਮੈਂ ਚਾਲੀ ਸਾਲ ਦੇ ਤਜਰਬੇ ਤੋਂ ਬਾਅਦ ਇਹ ਬੁੱਕ ਇਸ ਕਰਕੇ ਲਿਖੀ ਹੈ ਵੀ ਇਹਦੇ ਵਿੱਚ ਕਾਫੀ ਸਮੇਂ ਦੇ ਬੀਤਣ ਨਾਲ ਕਾਫੀ ਚੀਜ਼ਾਂ, ਦਵਾਈਆਂ, ਪ੍ਰੈਕਟਿਸ ਬਦਲ ਜਾਂਦੀ ਹੈ।
ਜੀ।
ਤੇ ਉਹ ਇਸ ਕਰਕੇ ਵੀ ਇਹਦੇ 'ਚ ਕੁਝ ਦਵਾਈਆਂ, ਕੁਝ ਫੰਗੀਸਾਈਡ ਦਵਾਈਆਂ, ਕਾਫੀ ਚੀਜ਼ਾਂ ਨੂੰ ਅਦਲ ਬਦਲ ਕਰਕੇ ਜੋ ਵੀ ਅਸੀਂ ਕਰਦੇ ਰਹੇ ਹਾਂ, ਉਹ ਅਸੀਂ ਪਾਈਆਂ ਇਹਦੇ ਵਿੱਚ।
ਜੀ।
ਤੇ ਇਸ ਬੁੱਕ ਦੇ ਵਿੱਚ ਲਿਖਣ ਦਾ ਕਾਰਨ ਇਹ ਸੀਗਾ ਵੀ ਜਿਹੜੇ ਨਵੇਂ ਬਾਗਬਾਨ, ਜਿਵੇਂ ਤੁਸੀਂ ਪੁੱਛਿਆ ਵੀ ਨਵੇਂ ਬਾਗਬਾਨ ਆਉਂਦੇ ਆ ਤੇ ਵਾਪਸ ਮੁੜ ਜਾਂਦੇ ਆ ਵੀ ਨਹੀਂ ਕਰ ਪਾਉਂਦੇ, ਜਾਂ ਕਰਦੇ ਆ ਤੇ ਕੁਝ ਚਿਰ ਬਾਅਦ ਉਹ ਪੁੱਟ ਦਿੰਦੇ ਆ।
ਜੀ। ਪੁੱਟ ਦਿੰਦੇ ਆ।
ਇਹ ਜਿਹੜੀ ਮੇਰੀ ਕਿਤਾਬ ਆ, ਜੇ ਇਹ ਕਿਤਾਬ ਉਹਨਾਂ ਬਾਗਬਾਨਾਂ ਤੱਕ ਪਹੁੰਚ ਗਈ ਤੇ ਜੇ ਉਹ ਪੰਜਾਹ ਪਰਸੈਂਟ ਵੀ ਮੇਰੀ ਪ੍ਰੈਕਟਿਸ ਨੂੰ ਫਾਲੋ ਕਰ ਲੈਂਦੇ ਆ, ਉਹ ਇੱਕ ਅਗਾਂਹ ਵਧੂ ਬਾਗਬਾਨਾਂ ਦੇ ਵਿੱਚ ਸ਼ਾਮਲ ਹੋ ਜਾਣਗੇ।
ਜੀ। ਜੀ। ਜੀ।
ਇਹ ਮੇਰੀ ਗਰੰਟੀ ਹੈਗੀ ਹੈ। ਜਿਹੜਾ ਮੈਂ ਇਹਦੇ ਵਿੱਚ ਲਿਖਿਆ, ਇਹਦੇ ਵਿੱਚ ਮੈਂ ਸਾਰੀਆਂ ਦਵਾਈਆਂ ਜੋ ਵੀ ਅਸੀਂ ਬਾਗ ਬਾਗ 'ਚ ਵਰਤਦੇ ਹਾਂ, ਕੀੜੇਮਾਰ ਦਵਾਈਆਂ, ਫੰਗੀਸਾਈਡ ਦਵਾਈਆਂ, ਮਾਈਕਰੋਨਿਊਟ੍ਰੀਐਂਟ ਤੇ ਫਰਟੀਲਾਈਜ਼ਰ, ਜੋ ਵੀ ਚੀਜ਼ਾਂ ਵਰਤਦੇ ਹਾਂ, ਉਹਨਾਂ ਦਾ ਮੈਂ ਤਕਨੀਕੀ ਜਾਣਕਾਰੀ ਇਹਦੇ ਵਿੱਚ ਲਿਖੀ ਹੈ।
ਜੀ। ਜੀ। ਜੀ।
ਫਿਰ ਉਹ ਉਹਨਾਂ ਦੀ ਵਰਤੋਂ ਕਦੋਂ ਕਰਨੀ ਆ ਤੇ ਕਿਹੜੇ ਕੀੜੇ ਤੋਂ ਕਰਨੀ ਆ, ਕਿਹੜੀ ਫੰਗਸ ਤੋਂ ਕਰਨੀ ਆ।
ਜੀ।
ਉਹ ਤੋਂ ਬਾਅਦ ਇਸ ਦੇ ਵਿੱਚ ਮੈਂ ਬਾਗਬਾਨੀ ਦਾ ਬਾਰਾਂ ਮਾਹ ਲਿਖਿਆ।
ਜੀ।
ਹਰ ਮਹੀਨੇ 'ਚ, ਜਿਵੇਂ ਤੁਸੀਂ ਜਨਵਰੀ 'ਚ ਕੀ ਕਰਨਾ, ਫਰਵਰੀ 'ਚ ਕੀ ਕਰਨਾ, ਕਿਹੜੇ ਮਹੀਨੇ ਕਿਹੜਾ ਕੀੜਾ ਆਉਂਦਾ ਤੇ ਕਿਹੜਾ ਉਸ ਦਾ ਇਲਾਜ ਹੈ, ਕੁਆਂਟੀਟੀ ਤੱਕ ਵੀ ਉਹਦਾ ਲਿਖਿਆ ਹੋਇਆ।
ਜੀ। ਜੀ। ਜੀ।
ਇੰਨੀ ਸਰਲ ਭਾਸ਼ਾ 'ਚ ਲਿਖਿਆ ਕਿ ਵੀ ਉਸ ਨੂੰ ਇੱਕ ਲੀਟਰ ਐਮ ਐਲ ਦੇ ਹਿਸਾਬ ਨਾਲ, ਪਾਣੀ ਦੇ ਹਿਸਾਬ ਨਾਲ ਤੇ ਪੰਜ ਸੌ ਲੀਟਰ ਦੇ ਐਮ ਐਲ ਦੇ ਹਿਸਾਬ ਨਾਲ ਡੋਜ਼ ਤੱਕ ਵੀ ਇਹਦੇ ਵਿੱਚ ਅਸੀਂ ਜਿਹੜੀਆਂ ਮੈਂਸ਼ਨ ਕੀਤੀਆਂ ਹੈਗੀਆਂ।
ਜੀ।
ਉਹਦੇ 'ਚ ਬਹੁਤ ਸੌਖਾ ਹੋ ਜਾਊਗਾ ਹਰ ਬਾਗਬਾਨ ਵਾਸਤੇ। ਜੇ ਤਕਨੀਕੀ ਜਾਣਕਾਰੀ ਦੀ ਲੋੜ ਹੈ, ਵੀ ਮੰਨ ਲਓ ਮੈਂ ਕੋਈ ਦਵਾਈ ਉਹਦੇ 'ਚ ਲਿਖੀ ਹੈ ਕਿਸੇ ਮਹੀਨੇ 'ਚ ਵੀ ਆਹ ਪਾਉਣੀ ਹੈ, ਜੇ ਉਹਨੇ ਤਕਨੀਕੀ ਜਾਣਕਾਰੀ ਲੈ ਕੇ ਪਾਉਣੀ ਹੈ ਤਾਂ ਤਕਨੀਕੀ ਜਾਣਕਾਰੀ ਪੜ੍ਹ ਲਵੇ, ਫਿਰ ਉਸ ਦੀ ਵਰਤੋਂ ਕਰੇ, ਫਿਰ ਉਹਨੂੰ ਉਸ ਗੱਲ ਦਾ ਪਤਾ ਲੱਗ ਜੂ ਵੀ ਮੈਨੂੰ ਉਹਦੇ ਨਤੀਜੇ ਮਿਲੇ ਆ ਜਾਂ ਨਹੀਂ ਮਿਲੇ।
ਜੀ। ਜੀ। ਜੀ।
ਉਸ ਤੋਂ ਬਾਅਦ ਇਹ ਸਾਰਾ ਕੁਝ ਲਿਖ ਕੇ ਬਾਗਬਾਨੀ ਦਾ ਬਾਰਾਂਮਾਂਹ ਦਾ, ਉਸ ਤੋਂ ਬਾਅਦ ਮੈਂ ਇਹਦੇ 'ਚ ਇੱਕ ਰਜਿਸਟਰ ਵਿੱਚ ਦਰਜ ਕੀਤਾ। ਰਜਿਸਟਰ ਦਾ ਮਕਸਦ ਹੈਗਾ ਵੀ ਜਦੋਂ ਤੁਸੀਂ ਕਦੋਂ ਸਮਾਂ ਲਿਖਣਾ ਹੁੰਦਾ ਵੀ ਪਾਣੀ ਕਦੋਂ ਲਾਇਆ, ਖਾਦ ਕਦੋਂ ਪਾਈ, ਸਪਰੇਅ ਕਦੋਂ ਕੀਤੀ, ਕਦੋਂ ਫਲ ਆਇਆ, ਕਦੋਂ ਫੁੱਲ ਆਏ, ਕਦੋਂ ਕਟਾਈ ਕੀਤੀ, ਹਰ ਇੱਕ ਚੀਜ਼ ਦਾ ਵੇਰਵਾ ਉਹਦੇ 'ਚ ਪੰਦਰਾਂ ਸੋਲਾਂ ਉਹਦੇ 'ਚ ਮੈਂ ਪੇਜ ਇਹ ਲਾਏ ਆ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ।
ਜੀ। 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 ਜੀ।
ਇਹ ਜੇ ਤੁਸੀਂ ਹਰ ਸਾਲ ਇਸ ਨੂੰ ਬਦਲ ਕੇ ਕਿਤਾਬ ਨੂੰ ਜਾਂ ਉਸ ਲੈਜਰ ਨੂੰ ਲਿਖਦੇ ਆ ਤੇ ਤੁਹਾਡੇ ਇੱਕ ਦੋ ਸਾਲਾਂ ਦੇ ਤਜਰਬੇ 'ਚ ਤੁਸੀਂ ਇੱਕ ਸਫਲ ਬਾਗਬਾਨ ਬਣ ਜਾਓਗੇ, ਕਿਉਂਕਿ ਤੁਹਾਡੇ ਕੋਲ ਸਾਰਾ ਕੁਝ ਲਿਖਿਆ ਪਿਆ।
ਜੀ।
ਮੰਨ ਲਓ ਮੈਂ ਇੱਕ ਸਾਲ ਤੁਸੀਂ ਮੇਰੀ ਕਿਤਾਬ ਨੂੰ ਪੜ੍ਹ ਕੇ ਲਿਖ ਲਿਆ, ਆਪਦੇ ਬਾਗ ਤੇ ਉਹ ਕਰ ਲਿਆ, ਜੇ ਤੁਹਾਨੂੰ ਉਹਦੇ ਬੈਨੀਫਿਟ ਮਿਲਦੇ ਆ ਤੁਸੀਂ ਅਗਲੇ ਸਾਲ ਵੀ ਕਰੋਗੇ।
ਜੀ।
ਫਿਰ ਜਦੋਂ ਕਰਦੇ ਕਰਾਉਂਦਿਆਂ ਨੂੰ ਤੁਹਾਨੂੰ ਲਾਭ ਹਾਨੀਆਂ ਦਾ ਜਦੋਂ ਪਤਾ ਲੱਗ ਗਿਆ, ਫਿਰ ਤੁਸੀਂ ਇੱਕ ਬਹੁਤ ਸਫਲ ਬਾਗਬਾਨ ਬਣ ਜਾਓਗੇ। ਮੇਰਾ ਮਕਸਦ ਤਾਂ ਇਹ ਹੈਗਾ ਵੀ ਭਾਈਚਾਰੇ ਨੂੰ ਬਾਗਬਾਨੀ 'ਚ ਮੈਂ ਕਿਵੇਂ ਅੱਗੇ ਲੈ ਕੇ ਆਉਣਾ।
ਜੀ। ਇਹ ਕਿਤਾਬ ਹੈ ਜੀ ਕਿੰਨੂਆਂ ਦੇ ਬਾਰੇ, ਇਹਦੇ ਵਿੱਚ ਛੋਟੀ ਛੋਟੀ ਜਾਣਕਾਰੀ ਜਿਹੜੀ ਵੀ ਲਿਖੀ ਗਈ ਆ, ਉਹ ਬਿਲਕੁਲ ਅੰਕਲ ਜੀ ਨੇ ਹਰ ਰੋਜ਼ ਇੱਕ ਇੱਕ ਪਲ, ਇੱਕ ਇੱਕ ਮਿੰਟ ਤੇ ਇੱਕ ਇੱਕ ਘੰਟਾ ਹੰਢਾ ਕੇ ਇਹ ਤਜਰਬਾ ਆਪਣਾ ਲਿਖਿਆ। ਜਿਵੇਂ ਇਹਨਾਂ ਨੇ ਦੱਸਿਆ ਸੀਗਾ ਕਿ ਅਸੀਂ ਇਹਦੇ ਵਿੱਚ ਕੱਲੀ ਕੱਲੀ ਗੱਲ ਤਾਂ ਲਿਖੀ ਆ ਬਾਗ ਬਾਰੇ, ਤਾਂ ਪਿੱਛੇ ਨਾ ਦੋਸਤੋ ਇੱਕ ਮੈਂ ਵੀ ਬੁੱਕ ਦੇਖ ਰਿਹਾ ਸੀ, ਬੁੱਕ ਦੇ ਮਗਰਲੇ ਪਾਸੇ ਆ ਦੇਖੋ ਇੱਕ ਇੱਕ ਰਜਿਸਟਰ ਹੈ, ਜਿਹੜੀ ਮੈਨੂੰ ਸਾਰਿਆਂ ਨਾਲੋਂ ਵਧੀਆ ਚੀਜ਼ ਲੱਗੀ, ਕਿਉਂਕਿ ਆਪਾਂ ਕਹਿੰਦੇ ਆ ਕਿ ਬਾਣੀਆਂ ਕਾਮਯਾਬ ਹੈ ਤੇ ਜੱਟ ਨਹੀਂ ਕਾਮਯਾਬ ਹੋ ਸਕਿਆ। ਕਿਉਂ ਨਹੀਂ ਹੋ ਸਕਿਆ? ਕਿਉਂਕਿ ਬਾਣੀਏ ਨੇ ਕਲਮ ਤੇ ਕਾਪੀ ਦਾ ਖਹਿੜਾ ਨਹੀਂ ਛੱਡਿਆ। ਉਹ ਛੋਟੀ ਛੋਟੀ ਚੀਜ਼ ਨੂੰ ਨੋਟ ਕਰਦਾ, ਪਰ ਜ਼ਿਮੀਂਦਾਰ ਕਦੇ ਵੀ ਨੋਟ ਨਹੀਂ ਕਰਦਾ। ਮੈਂ ਦੇਖਿਆ ਅੰਕਲ, ਮੈਂ ਆਪਣੇ ਘਰੇ ਵੀ ਇਹ ਗੱਲ ਕਰਦਾ ਹੁੰਦਾ ਕਿ ਅਸੀਂ ਪਿਛਲੀ ਵਾਰੀ ਕਣਕ ਤੇ ਜੋ ਪਾਇਆ, ਅਗਲੀ ਵਾਰੀ ਸਾਨੂੰ ਕਣਕ ਤੇ ਯਾਦ ਨਹੀਂ ਕਿ ਅਸੀਂ ਪਿਛਲੀ ਵਾਰੀ ਕੀ ਪਾਇਆ ਸੀ, ਕਿੰਨਾ ਪਾਇਆ ਸੀ, ਕਿੰਨੇ ਦਿਨਾਂ ਬਾਅਦ ਪਾਇਆ ਸੀ, ਉਹ ਕਿਉਂ ਪਾਇਆ ਸੀ, ਕੀ ਲੋੜ ਪਈ ਸੀ ਉਹ ਪਾਉਣ ਦੀ।
ਕਿਉਂ ਪਾਇਆ ਸੀ? ਹਾਂਜੀ ਹਾਂਜੀ।
ਪਰ ਜੇ ਅਸੀਂ ਯਾਦ ਰੱਖਾਂਗੇ ਤਾਂ ਸਾਨੂੰ ਕਿਸੇ ਕੋਲੇ ਜਾਣ ਦੀ ਲੋੜ ਨਹੀਂ।
ਦੇਖੋ ਜੀ, ਕਿਤਾਬ ਲਿਖਣ ਦਾ ਕਾਰਨ ਇਹ ਵੀ ਹੈ ਨਾ, ਜਿਵੇਂ ਹੁਣ ਆਪਾਂ ਪੰਜ ਚਾਰ ਸੌ ਰੁਪਏ ਦੀ ਡਾਇਰੀ ਹਰ ਸਾਲ ਲਿਖਦੇ ਹਾਂ, ਮਤਲਬ ਹਰ ਬੰਦਾ ਲਿਆ ਕੇ ਰੱਖ ਲੈਂਦਾ ਵੀ ਮੈਂ ਖਰਚ ਲਿਖਣਾ ਜਾਂ ਇਹ ਵੀ ਲਿਖਣਾ।
ਲਿਖਦੇ ਆ।
ਤੇ ਜੇ ਇਹ ਪੰਜ ਸੌ ਰੁਪਏ ਦੀ ਇੱਕ ਕਿਤਾਬ ਲੈ ਕੇ ਵੀ ਆਪਾਂ ਹਰ ਸਾਲ ਹੀ ਉਹਨੂੰ ਮੇਨਟੇਨ ਕਰੀ ਚੱਲਾਂਗੇ ਤੇ ਇੱਕ ਤਾਂ ਖਰਚਾ, ਆਮਦਨ, ਜੋ ਵੀ ਐਕਟੀਵਿਟੀ ਇਹਦੇ 'ਚ ਆਪਾਂ ਲਿਖੀ ਚੱਲਾਂਗੇ, ਇੱਕ ਬਹੁਤ ਵਧੀਆ ਕੰਮ ਹੋਊਗਾ, ਤੁਹਾਡਾ ਇਤਿਹਾਸ ਬਣ ਜਾਊਗਾ ਜ਼ਿੰਦਗੀ ਦਾ।
ਬਿਲਕੁਲ ਬਿਲਕੁਲ।
ਇਹ ਮੇਰਾ ਵੀ ਇੱਕ ਇਤਿਹਾਸ ਆ। ਮੈਂ ਜਦੋਂ ਦਾ ਵੀ ਲਿਖਣ ਲੱਗਾ ਉੱਨੀ ਸੌ ਤਰਾਸੀ ਤੋਂ ਲੈ ਕੇ ਅੱਜ ਤੱਕ ਦਾ, ਮੇਰੇ ਕੋਲ ਸਾਰਾ ਖਰਚ ਦਾ, ਸਾਰੀਆਂ ਬਿਮਾਰੀਆਂ ਦਾ ਕੰਟਰੋਲ, ਹਰ ਇੱਕ ਚੀਜ਼ ਦਾ ਵੇਰਵਾ ਉਹਦੇ ਵਿੱਚ ਦਰਜ ਆ। ਉਹਦੇ ਵਿੱਚੋਂ ਇੱਕ ਨਿਕਲ ਕੇ ਆਈ ਹੈ ਇਹ ਕਿਤਾਬ ਕਿੰਨੂ ਦਾ ਰੋਜ਼ਨਾਮਚਾ।
ਕਹਿਣ ਦਾ ਮਤਲਬ ਸਾਨੂੰ ਕਿਸੇ ਕੋਲੇ ਜਾਣ ਦੀ ਲੋੜ ਨਹੀਂ ਪੈਣੀ, ਸਾਨੂੰ ਪਤਾ ਲੱਗ ਜੂ ਕਿ ਪਿਛਲੀ ਵਾਰੀ ਆ ਜਿਹੜਾ ਕੀੜਾ ਆਇਆ ਸੀ, ਇੰਨਾ ਦਿਨਾਂ ਚ ਆਇਆ ਸੀ, ਆਹ ਨੁਕਸਾਨ ਕਰਦਾ ਸੀ ਤੇ ਇਹਦੇ ਉੱਤੇ ਅਸੀਂ ਆਹ ਚੀਜ਼ ਦਾ ਛਿੜਕਾਅ ਕੀਤਾ ਸੀ ਤੇ ਇੰਨੇ ਦਿਨਾਂ ਦੇ ਵਿੱਚ ਇਹ ਸਮੱਸਿਆ ਜਿਹੜੀ ਖਤਮ ਹੋ ਗਈ ਸੀ।
ਹਾਂ, ਬਿਲਕੁਲ ਨਹੀਂ ਜਾਣਦੇ। ਹਾਂਜੀ ਹਾਂਜੀ। ਇੱਕ
ਯਾਨੀ ਕਿ ਅਸੀਂ ਆਪ ਹੀ ਆਪਦੀ ਤਜਰਬੇ ਚੋਂ ਆਪ ਹੀ ਸਿੱਖ ਜਾਂਗੇ ਜੀ।
ਇੱਕ ਹੋਰ ਵੀ ਪ੍ਰੋਬਲਮ ਹੈਗੀ ਨੇ ਸਾਡੇ ਫਾਰਮਰ ਦੀ।
ਜੀ।
ਅਸੀਂ ਨਵਾਂ ਬਾਗਬਾਨ ਜਿਹੜੇ ਬਾਗਾਂ 'ਚ ਆ ਜਾਂਦੇ ਆ ਜਾਂ ਕੋਈ ਨਵਾਂ ਬੰਦਾ ਇਹਦੇ 'ਚ ਆ ਜਾਂਦਾ, ਜਿੰਨੇ ਵੀ ਸਾਡੀ ਸਾਈਕੀ ਹੈ, ਸਾਡੀ ਮਤਲਬ ਸਾਰੇ ਭਾਈਚਾਰਿਆਂ ਦੀ ਹੁੰਦੀ ਹੈ ਵੀ ਮੈਂ ਇੱਕ ਦੂਜੇ ਨੂੰ ਕੋਈ ਗੱਲ ਨਾ ਦੱਸਾਂ।
ਜੀ ਨਾ ਦੱਸਾਂ।
ਮੇਰੀ ਜ਼ਿੰਦਗੀ ਇੱਕ ਖੁੱਲੀ ਕਿਤਾਬ ਆ, ਉਹ ਖੁੱਲੀ ਕਿਤਾਬ ਦੇ ਤਹਿਤ ਮੈਨੂੰ ਇਹ ਕਿਤਾਬ ਲਿਖਣੀ ਪਈ ਕਿ ਵੀ ਜਿੰਨੀ ਮੈਨੂੰ ਇਹਦੇ 'ਚ ਸਫਲਤਾ ਮਿਲੀ ਆ, ਉਹ ਮੈਂ ਆਪਦੇ ਭਾਈਚਾਰੇ ਤੱਕ ਸਾਂਝੀ ਕਰਾਂ।
ਜੀ।
ਮੈਂ ਹਰ ਇੱਕ ਤੱਕ ਪਹੁੰਚ ਨਹੀਂ ਸਕਦਾ, ਪਰ ਮੈਂ ਫਿਰ ਵੀ ਆਪਦੇ ਫੋਨ ਵਗੈਰਾ ਅਟੈਂਡ ਕਰਦਾ ਰਹਿੰਦਾ।
ਬਹੁਤ ਵਧੀਆ ਜੀ।
ਪਰ ਜੇ ਇਹ ਕਿਤਾਬ ਉਹਨਾਂ ਤੱਕ ਪਹੁੰਚ ਜੂਗੀ ਤੇ ਉਹਨਾਂ ਨੂੰ ਕਿਸੇ ਮਤਲਬ ਜ਼ਿਆਦਾ ਤਜਰਬੇਕਾਰ ਬੰਦੇ ਦੀ ਲੋੜ ਨਹੀਂ ਪਊਗੀ, ਉਹ ਖੁਦ ਹੀ ਤਜਰਬੇਕਾਰ ਬਣ ਜਾਣਗੇ।
ਬਿਲਕੁਲ ਬਿਲਕੁਲ ਬਿਲਕੁਲ
ਹਾਂ, ਮਤਲਬ ਲੋੜ ਕਾਢ ਦੀ ਮਾਂ ਆ। ਜੇ ਆਪਾਂ ਨੂੰ ਲੋੜ ਆ, ਇਹ ਕਿਤਾਬ ਜ਼ਰੂਰ ਪੜ੍ਹੋ ਔਰ ਸਫਲ ਹੋ ਜਾਓਗੇ, ਮੈਨੂੰ ਉਮੀਦ ਹੈ।
ਬਿਲਕੁਲ। ਦਰਸ਼ਕ ਵੀਰੋ, ਬਹੁਤ ਵਧੀਆ ਗੱਲ ਲੱਗੀ ਅੰਕਲ ਜੀ ਦੀ ਕਿ ਉਹ ਆਪਣੇ ਤਜਰਬੇ ਨੂੰ, ਇੰਨੇ ਲੰਮੇ ਤਜਰਬੇ ਨੂੰ ਜਿਹੜਾ ਕਿ ਉਹਨਾਂ ਨੇ ਬਾਗਾਂ ਪ੍ਰਤੀ ਜਾਂ ਖੇਤੀ ਪ੍ਰਤੀ ਜੋ ਵੀ ਉਹਨਾਂ ਦਾ ਤਜਰਬਾ, ਉਹਨਾਂ ਨੇ ਡੇ ਬਾਈ ਡੇ ਲਿਖਿਆ ਹੋਇਆ, ਤਾਂ ਉਹ ਲਿਖਿਆ ਹੋਇਆ ਤਜਰਬਾ ਤੁਹਾਡੇ ਤੱਕ ਪਹੁੰਚ ਸਕਦਾ, ਕਿਉਂਕਿ ਅੰਕਲ ਜੀ ਨੂੰ ਫੋਨ ਜਾਂਦੇ ਰਹਿੰਦੇ ਨੇ, ਤਾਂ ਇੰਨੇ ਫੋਨ ਆ ਜਿਹੜੇ ਇਹ ਨਹੀਂ ਚੱਕ ਸਕਦੇ, ਜਾਂ ਹਰੇਕ ਕਿਸਾਨ ਤੱਕ ਇਹਨਾਂ ਦੀ ਗੱਲ ਫੋਨ ਤੇ ਉਸ ਤਰੀਕੇ ਨਾਲ ਨਹੀਂ ਜਾ ਸਕਦੀ ਜਿਵੇਂ ਉਸ ਕਿਸਾਨ ਨੂੰ ਉਸ ਦੀ ਲੋੜ ਹੈ। ਤੇ ਮੈਂ ਇਹ ਗੱਲ ਮੰਨਦਾ ਜੀ ਕਿ ਹਰ ਇੱਕ ਕਿਸਾਨ ਨੂੰ ਇੱਕ ਕਿਤਾਬ ਲੈਣੀ ਚਾਹੀਦੀ ਆ, ਤੇ ਤਾਂ ਹੀ ਅਸੀਂ ਇੱਕ ਸਫਲ ਕਿਸਾਨ ਬਣ ਸਕਦੇ ਹਾਂ, ਕਿਉਂਕਿ ਤਜਰਬੇ ਤੋਂ ਹੀ ਸਫਲਤਾ ਮਿਲਦੀ ਹੈ ਜੀ। ਤੇ ਸੋ ਵੀਰਾਂ ਨੂੰ ਬੇਨਤੀ ਹੈ ਕਿ ਅਸੀਂ ਇੱਕ ਨੰਬਰ ਮੈਂਸ਼ਨ ਕਰਾਂਗੇ ਜੀ, ਅੰਕਲ ਜੀ ਦਾ ਪੂਰਾ ਐਡਰੈਸ ਮੈਂਸ਼ਨ ਕਰਾਂਗੇ, ਤੇ ਇਹ ਜਿਹੜੀ ਕਿਤਾਬ ਆ ਹਰੇਕ ਕਿਸਾਨ ਭਰਾ ਨੂੰ ਲੈਣੀ ਚਾਹੀਦੀ ਹੈ, ਖਾਸ ਕਰਕੇ ਉਹਨਾਂ ਨੂੰ ਜਿਹੜੇ ਕਿੰਨੂਆਂ ਦੇ ਬਾਗ ਜਿਨ੍ਹਾਂ ਦੇ ਲੱਗੇ ਹੋਏ ਆ ਜਾਂ ਲਾਉਣ ਬਾਰੇ ਸੋਚ ਰਹੇ ਆ, ਤਾਂ ਉਹਨਾਂ ਦੇ ਸਾਰੇ ਡਰ ਖਤਮ ਹੋ ਜਾਣਗੇ ਜੀ। ਸੋ ਧੰਨਵਾਦ ਅੰਕਲ ਜੀ।
Thank you ਜੀ।
ਜੀ, ਧੰਨਵਾਦ ਜੀ।
ਆਇਆਂ।